ਵਾਹਿਗੁਰੂ ਸਾਹਿਬ ਜੀ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤਿਹ ਕਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤਿਹ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤ ਸੰਗੀ ਜਨੋ, ਵੱਡ ਭਾਗੇ ਹੋ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ, ਸਤਿਗੁਰਾਂ ਦੇ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਆਪਾਂ ਸਾਰੇ ਸੰਖੇਪ ਰੂਪ ਵਿੱਚ, ਬਹੁਤ ਹੀ ਸਰਲ ਤੇ ਸਿੱਧੇ ਰੂਪ ਵਿੱਚ ਇਹਨਾਂ ਦੀ ਕਥਾ ਵਿਚਾਰ ਆਪਾਂ ਸਾਰੇ ਰਲ ਮਿਲ ਕੇ ਕਰ ਰਹੇ ਹਾਂ। ਅੱਜ ਆਪ ਜੀਆਂ ਨੇ ਸ਼ਲੋਕ ਨੰਬਰ ਵੀਹ ਦਾ ਪਾਠ ਸਰਵਨ ਕੀਤਾ ਹੈ। ਇਸ ਪਾਵਨ ਪਵਿੱਤਰ ਸ਼ਲੋਕ ਦੇ ਅੰਦਰ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਖਸ਼ਿਸ਼ ਕਰਦੇ ਨੇ, ਭੈ ਨਾਸਨ ਦੁਰਮਤ ਹਰਨ ਕਲ ਮੈਂ ਹਰ ਕੋ ਨਾਮ। ਮਹਾਰਾਜ ਕਹਿਣ ਲੱਗੇ, ਇਹ ਜਿਹੜਾ ਸਮਾਂ ਕਲਯੁਗ ਦਾ ਹੈ ਨਾ, ਕਲੇਸ਼ਾਂ ਭਰੇ ਸਮੇਂ ਦੇ ਵਿੱਚ ਸਾਰੇ ਭੈ ਡਰ ਦੂਰ ਕਰਨ ਵਾਲਾ ਅਤੇ ਖੋਟੀ ਮਤ ਨੂੰ ਨਾਸ਼ ਕਰਨ ਵਾਲਾ ਵਾਹਿਗੁਰੂ ਪਰਮਾਤਮਾ ਦਾ ਨਾਮ ਹੈ। ਜਿਹੜਾ ਵਾਹਿਗੁਰੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ ਹੈ, ਉਹਦੇ ਸਿਮਰਨ ਵਿੱਚ ਲੀਨ ਹੋ ਜਾਂਦਾ ਹੈ। ਮਹਾਰਾਜ ਕਹਿਣ ਲੱਗੇ, ਉਹਦੇ ਕਲੇਸ਼, ਉਹਦੇ ਸਾਰੇ ਡਰ ਤੇ ਉਹਦੀ ਖੋਟੀ ਮੱਤ ਜਿਹਨੂੰ ਦੁਰਮਤ ਕਹਿੰਦੇ ਨੇ, ਉਹਦਾ ਵੀ ਨਾਸ਼ ਹੋ ਜਾਂਦਾ ਹੈ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤਿਹ ਕਾਮ। ਤੇ ਜਿਹੜਾ ਦਿਨ ਰਾਤ ਵਾਹਿਗੁਰੂ ਪਰਮਾਤਮਾ ਦੇ ਨਾਮ ਵਿੱਚ ਜੁੜਿਆ ਰਹਿੰਦਾ ਹੈ, ਉਹਦੇ ਸਿਮਰਨ ਵਿੱਚ ਲੱਗਾ ਰਹਿੰਦਾ ਹੈ, ਮਹਾਰਾਜ ਕਹਿਣ ਲੱਗੇ ਉਹਦੇ ਜ਼ਿੰਦਗੀ ਦੇ ਸਾਰੇ ਮਨੋਰਥ, ਉਹਦੇ ਸਾਰੇ ਹੀ ਕੰਮ ਜਿਹੜੇ ਨੇ ਉਹ ਸਫਲ ਹੁੰਦੇ ਨੇ।
ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਅੰਦਰ ਗੁਰਮੁਖੋ ਇਸ ਬੰਦੇ ਦੇ ਜੀਵਨ ਨੂੰ ਬਿਆਨ ਕੀਤਾ ਹੈ। ਇਸ ਬੰਦੇ ਦੇ ਮਨ ਵਿੱਚ ਡਰ ਹੈ। ਡਰ ਇਸ ਕਰਕੇ ਕਿਉਂਕਿ ਇਹ ਦੁਰਮਤ ਖੋਟੀ ਮੱਤ ਦਾ ਧਾਰਨੀ ਹੈ। ਖੋਟੀ ਮੱਤ ਦੁਆਰਾ ਕੀਤੇ ਹੋਏ ਕਰਮ ਉਹ ਬੁਰੇ ਨੇ, ਬੁਰੇ ਕਰਮਾਂ ਕਰਕੇ ਇਹ ਬੰਦਾ ਡਰਦਾ ਹੈ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ ਕਿ ਵੇਖੋ, ਸੋ ਡਰੇ ਜੋ ਪਾਪ ਕਮਾਵਦਾ ਧਰਮੀ ਵਿਗਸੇਤ। ਡਰਦਾ ਉਹ ਹੈ ਜਿਹਨੇ ਪਾਪ ਕਰਮ ਕੀਤੇ ਨੇ, ਡਰਦਾ ਉਹ ਹੈ ਜਿਹਨੇ ਕਿਸੇ ਨਾਲ ਠੱਗੀ, ਬੇਈਮਾਨੀ, ਚੋਰੀ ਕੀਤੀ ਏ। ਗੁਰਮੁਖੋ, ਉਸ ਨੂੰ ਡਰਨ ਦਾ ਕੀ ਲੋੜ ਜਿਹਦੇ ਕੋਲ ਹੈ ਸੱਚ, ਜਿਹੜਾ ਪਰਮਾਤਮਾ ਦੇ ਨਾਮ ਨਾਲ ਜੁੜਿਆ। ਗੁਰਮੁਖ ਨੂੰ ਕੋਈ ਡਰ ਨਹੀਂ, ਡਰਦਾ ਤੇ ਮਨਮੁਖ ਪਾਪੀ ਸਾਖਤ ਬੰਦਾ ਹੈ। ਖੋਟੀ ਮੱਤ ਤੇ ਭੈ ਦਾ ਆਪਸ ਵਿੱਚ ਬਹੁਤ ਗੂੜ੍ਹਾ ਸੰਬੰਧ ਹੈ, ਜਿਵੇਂ ਮਾਂ ਅਤੇ ਪੁੱਤਰ ਦਾ ਸੰਬੰਧ ਹੈ। ਮਾਂ ਤੋਂ ਪੁੱਤਰ ਦਾ ਜਨਮ ਹੋਇਆ, ਪੁੱਤਰ ਦਾ ਜਨਮ ਹੋਇਆ ਤੇ ਤਾਂ ਉਹਨੂੰ ਮਾਂ ਕਹਿਣ ਲੱਗੇ। ਇਸੇ ਤਰ੍ਹਾਂ ਜਿਹੜੀ ਖੋਟੀ ਮੱਤ ਏ ਨਾ, ਉਹ ਗੁਰਮੁਖੋ ਭੈ ਨੂੰ, ਡਰ ਨੂੰ ਜਨਮ ਦਿੰਦੀ ਏ। ਖੋਟੀ ਮੱਤ ਕਰਕੇ ਬੰਦਾ ਖੋਟੇ ਕਰਮ, ਬੁਰੇ ਕਰਮ ਕਮਾਉਂਦਾ ਹੈ, ਇਸ ਕਰਕੇ ਡਰਦਾ ਹੈ। ਜਿੱਥੇ ਗੁਰਮੁਖੋ ਖੋਟੀ ਮੱਤ ਏ, ਉੱਥੇ ਪੜਦਾ ਵੀ ਏ, ਚੋਰੀ ਵੀ ਹੈ, ਧੋਖਾ ਵੀ ਹੈ, ਈਰਖਾ ਵੀ ਹੈ, ਨਫ਼ਰਤ ਹੈ, ਫਰੇਬ ਹੈ ਤੇ ਨਿਰਦਇਤਾ ਹੈ, ਦੂਸਰੇ ਦੇ ਵਿਨਾਸ਼ ਦੀ ਭਾਵਨਾ ਹੈ। ਕਿਉਂਕਿ ਜਿਸ ਤੋਂ ਬੰਦਾ ਡਰਦਾ ਹੈ ਨਾ, ਉਹਨੂੰ ਮਾਰਨਾ ਵੀ ਚਾਹੁੰਦਾ, ਜਿਵੇਂ ਸੱਪ ਨੂੰ ਮਾਰਨਾ ਚਾਹੁੰਦਾ ਹੈ, ਪਰ ਸੱਪ ਦਾ ਡਰ ਵੀ ਹੈ। ਇਸ ਲਈ ਗੁਰਮੁਖੋ ਜਦੋਂ ਗੁਰੂ ਦੀ ਗੁਰਮਤਿ ਮਿਲ ਜਾਏ, ਗੁਰੂ ਦੀ ਮੱਤ ਲੈ ਕੇ ਜਦੋਂ ਜੀਵ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ ਨਾ, ਤੇ ਖੋਟੀ ਮੱਤ ਦਾ ਨਾਸ ਹੋ ਜਾਂਦਾ ਹੈ। ਉਦੋਂ ਤੇ ਗੁਰਮੁਖੋ ਜਦੋਂ ਗੁਰੂ ਦੀ ਮੱਤ ਕੋਲ ਆ ਜਾਏ, ਨਾਮ ਸਿਮਰਨ ਕੋਲ ਹੋਵੇ, ਬੰਦਗੀ ਇੰਨੀ ਹੋਵੇ, ਇੱਥੋਂ ਤੱਕ ਗੁਰਮੁਖੋ ਜਿਹਦੇ ਕੋਲ ਨਾਮ ਸਿਮਰਨ ਹੈ ਨਾ, ਸਿਮਰਨ ਦਾ ਅਭਿਆਸੀ ਹੈ, ਉਹਨੂੰ ਤੇ ਮਹਾਰਾਜ ਬਾਣੀ ਵਿੱਚ ਕਹਿੰਦੇ, ਤੇਰੇ ਸੇਵਕ ਕਉ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇਰੇ। ਵਾਹਿਗੁਰੂ ਜਿਹੜਾ ਤੁਹਾਡਾ ਸੇਵਕ ਹੈ, ਜਿਹਨੇ ਗੁਰਮਤਿ ਨੂੰ ਧਾਰਨ ਕੀਤਾ ਹੈ, ਨਾਮ ਦਾ ਅਭਿਆਸੀ ਹੈ, ਉਹਨੂੰ ਕਿਸੇ ਦਾ ਡਰ ਨਹੀਂ, ਉਹਦੇ ਨੇੜੇ ਤੇ ਜਮਦੂਤ ਵੀ ਨਹੀਂ ਆਉਂਦੇ। ਇਸ ਲਈ ਗੁਰਮੁਖੋ ਡਰਦਾ ਉਹ ਹੈ ਜਿਹਨੇ ਪਾਪ ਕਰਮ ਕਮਾਏ ਨੇ। ਪਾਪਾਂ ਕਰਕੇ ਖੋਟੀ ਮੱਤ ਵਿੱਚ ਬੰਦਾ ਲੱਗਾ ਰਿਹਾ, ਖੋਟੀ ਮਤ ਬੰਦੇ ਨੂੰ ਇੰਨੀ ਕੁ ਗੁਰਮੁਖੋ ਆਪਣੇ ਵਿੱਚ ਲੀਨ ਕਰ ਗਈ ਕਿ ਬੰਦਾ ਗੱਲ-ਗੱਲ ਤੇ ਪਾਪ ਕਮਾਉਂਦਾ ਹੈ, ਗੱਲ-ਗੱਲ ਤੇ ਝੂਠ ਬੋਲਦਾ ਹੈ। ਫਿਰ ਗੁਰਮੁਖੋ ਹਰ ਕਦਮ ਤੇ ਉਹਦੀ ਕੋਸ਼ਿਸ਼ ਹੁੰਦੀ ਏ ਦੂਸਰੇ ਤੋਂ ਖੋਹ ਲੈਣਾ, ਦੂਸਰੇ ਨਾਲ ਬੇਈਮਾਨੀ ਕਰ ਲੈਣੀ, ਦੂਸਰੇ ਨਾਲ ਧੱਕਾ ਕਰ ਲੈਣਾ। ਫਿਰ ਇਹਨਾਂ ਕੀਤੇ ਹੋਏ ਕਰਮਾਂ ਦਾ ਅੰਦਰ ਡਰ ਵੀ ਏ ਵੀ ਜੇ ਕਿਸੇ ਨੂੰ ਪਤਾ ਲੱਗ ਗਿਆ, ਫਿਰ ਡਰਦਾ ਵੀ ਹੈ। ਤੇ ਡਰਦਾ ਇਸ ਕਰਕੇ ਖੋਟੀ ਮਤ ਨਾਲ ਕੀਤੇ ਹੋਏ ਕਰਮ ਪਾਪ ਉਹ ਇਹਨੂੰ ਡਰਾਉਂਦੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ, ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਕਲ ਯੁਗ ਦੇ ਭਿਆਨਕ ਸਮੇਂ ਅੰਦਰ ਜੇ ਡਰ ਨੂੰ ਦੂਰ ਕਰਨ ਵਾਲਾ ਹੈ ਤੇ ਜੇ ਖੋਟੀ ਮਤ ਨੂੰ ਦੂਰ ਕਰਨ ਵਾਲਾ ਹੈ ਤੇ ਉਹ ਹੈ ਪਰਮਾਤਮਾ ਦਾ ਨਾਮ। ਮਹਾਰਾਜ ਕਹਿਣ ਲੱਗੇ, ਨਿਰਭਉ ਜਪੈ ਸਗਲ ਭਉ ਮਿਟੈ। ਜਿਹੜਾ ਨਿਰਭਉ ਵਾਹਿਗੁਰੂ ਪਰਮਾਤਮਾ ਨੂੰ ਜਪਦਾ ਹੈ, ਉਹਦੇ ਤੇ ਸਾਰੇ ਡਰ ਖਤਮ ਹੋ ਜਾਂਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸੁਖਮਨੀ ਸਾਹਿਬ ਦੇ ਅੰਦਰ ਇੱਕ ਸ਼ਲੋਕ ਆਉਂਦਾ ਹੈ, ਸਾਧ ਸੰਗਤ ਜੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ। ਮਹਾਰਾਜ ਕਹਿਣ ਲੱਗੇ, ਬੰਦਿਆ ਆ ਜਿਹੜੀ ਖੋਟੀ ਮੱਤ ਪਿੱਛੇ ਲੱਗ ਕੇ ਅੰਦਰ ਤੇਰੇ ਮੱਤ ਖੋਟੀ ਏ, ਇਹਨੂੰ ਤੂੰ ਸਿਆਣਪ ਕਹਿੰਦਾ ਹੈ ਨਾ, ਇਹ ਸਿਆਣਪ ਨੂੰ ਛੱਡ ਦੇ ਤੇ ਉਸ ਵਾਹਿਗੁਰੂ ਪਰਮਾਤਮਾ ਨੂੰ ਸਿਮਰ। ਇੱਕ ਪਰਮਾਤਮਾ ਦੀ ਆਸ ਆਪਣੇ ਮਨ ਵਿੱਚ ਰੱਖ, ਪਰਮਾਤਮਾ ਤੇਰੇ ਡਰ, ਪਰਮਾਤਮਾ ਤੇਰੇ ਦੁੱਖ, ਪਰਮਾਤਮਾ ਤੇਰੇ ਪਾਪ ਸਭ ਕੁਝ ਖਤਮ ਕਰ ਦੇਗਾ। ਸ਼ਲੋਕ ਏ ਮਹਾਰਾਜ ਦਾ, ਤਜੋ ਸਿਆਣਪ ਸੁਰਜਨ ਹੋ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਇਸ ਲਈ ਜਿਹੜਾ ਨਾਮ ਹੈ ਨਾ, ਇਹ ਸਾਡੀ ਖੋਟੀ ਮਤ ਦਾ ਵੀ ਨਾਸ਼ ਕਰੇਗਾ, ਡਰ ਵੀ ਦੂਰ ਹੋ ਜਾਣਗੇ। ਪਰਮਾਤਮਾ ਦੇ ਨਾਮ ਨਾਲ ਜੁੜੀਏ। ਫਿਰ ਮਹਾਰਾਜ ਅੱਗੇ ਕਹਿੰਦੇ, ਨਿਸ ਦਿਨ ਜੋ ਨਾਨਕ ਭਜੈ ਸਫਲ ਹੋਏ ਤਿਹ ਕਾਮ। ਜਿਹੜਾ ਜੀਵ ਦਿਨ ਰਾਤ ਵਾਹਿਗੁਰੂ ਪਰਮਾਤਮਾ ਦੇ ਨਾਮ ਦਾ ਭਜਨ ਕਰਦਾ, ਸਿਮਰਨ ਕਰਦਾ, ਉਹਦਾ ਜ਼ਿੰਦਗੀ ਦਾ ਮਨੋਰਥ ਜਿਹੜਾ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਉਹ ਪੂਰਾ ਹੋ ਜਾਂਦਾ ਹੈ। ਉਹ ਜਨਮ ਮਰਨ ਦੇ ਗੇੜ ਚੋਂ ਨਿਕਲ ਜਾਂਦਾ ਹੈ। ਤੇ ਜਿਹੜੇ ਆ ਸੰਸਾਰੀ ਕਰਮ ਨੇ ਨਾ, ਇਹ ਵੀ ਪਰਮਾਤਮਾ ਉਹਦੇ ਆਪ ਸਿਰ ਤੇ ਖੜਾ ਹੋ ਕੇ ਉਹਦੇ ਕਾਰਜ ਰਾਸ ਕਰਦਾ ਹੈ। ਸਿਰ ਉੱਪਰ ਠਾਂਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ। ਇਹਨੂੰ ਹੀ ਮਹਾਰਾਜ ਕਹਿੰਦੇ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ।
ਸਭੇ ਕਾਜ ਸਵਾਰਿਐ ਜਾਂ ਤੁਧ ਭਾਵੰਦਾ। ਮਹਾਰਾਜ ਕਹਿਣ ਲੱਗੇ, ਸਫਲ ਹੋਏ ਤਿਹ ਕਾਮ, ਉਹਦੇ ਕੰਮ ਇਕੱਲੇ ਪੂਰੇ ਨਹੀਂ ਹੁੰਦੇ, ਸਫਲ ਹੁੰਦੇ ਨੇ, ਸਫਲਤਾ ਦੇ ਸਹਿਤ ਪੂਰੇ ਹੋ ਜਾਂਦੇ ਨੇ। ਸਤਿਗੁਰੂ ਕਿਰਪਾ ਕਰਨ। ਇਹ ਸੀ ਸੰਖੇਪ ਜਿਹੀ ਵਿਚਾਰ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਸੰਗਤ ਨੇ ਔਰ ਸਤਿਗੁਰੂ ਮਹਾਰਾਜ ਕਿਰਪਾ ਕਰਨ, ਖਿਮਾ ਬਖਸ਼ ਦੇਣ, ਅੱਗੇ ਤੋਂ ਸੁਮੱਤ ਬਖਸ਼ਣ। ਇਹ ਵਿਚਾਰਾਂ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਗੁਰੂ ਕਿਰਪਾ ਨਾਲ ਵਸ ਜਾਣ। ਅਸੀਂ ਵੀ ਇਸ ਕਲਯੁਗ ਦੇ ਭਿਆਨਕ ਸਮੇਂ ਅੰਦਰ ਜਿੱਥੇ ਹਰ ਥਾਂ ਤੇ ਗੁਰਮੁਖੋ ਤਤੀਆਂ ਹਵਾਵਾਂ ਵਗ ਰਹੀਆਂ, ਉੱਥੇ ਨਾਮ ਅੰਦਰ ਨੂੰ ਠੰਡ ਦੇਣ ਵਾਲਾ, ਨਾਮ ਨਾਲ ਜੁੜ ਜਾਈਏ। ਕਲ ਤਾਤੀ ਠਾਂਡਾ ਹਰ ਨਾਉ, ਉਸ ਪਰਮਾਤਮਾ ਦੇ ਨਾਮ ਸਿਮਰਨ ਨਾਲ ਜੁੜੀਏ ਤੇ ਜੀਵਨ ਸਵਾਸਾਂ ਨੂੰ ਸਫਲਾ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦੇ ਹੋਏ ਸਾਰੇ ਮਾਈ ਭਾਈ ਫਤਿਹ ਦੀ ਸਾਂਝ ਕਰੋ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।